ਪੁਲਿਸ ਚੌਂਕੀ ਗਲਵੱਟੀ ਦੇ ਨਵ ਨਿਯੁਕਤ ਇੰਚਾਰਜ ਏਐਸਆਈ ਬਲਵਿੰਦਰ ਸਿੰਘ ਵੱਲੋਂ ਮਾਣਯੋਗ ਐਸਐਸਪੀ ਸਾਹਿਬ ਵਰੁਣ ਸ਼ਰਮਾ ਦੇ ਦਿਸ਼ਾ ਨਿਰਦੇਸ਼ ਅਤੇ ਮਾਣਯੋਗ ਡੀਐਸਪੀ ਮੈਡਮ ਮਨਦੀਪ ਕੌਰ ਚੀਮਾ ਦੀ ਅਗਵਾਈ ਵਿੱਚ ਸਦਰ ਥਾਣਾ ਨਾਭਾ ਦੇ ਇੰਚਾਰਜ ਇੰਸਪੈਕਟਰ ਗੁਰਪ੍ਰੀਤ ਸਿੰਘ ਸਮਰਾਓ ਦੀਆਂ ਹਦਾਇਤਾਂ ਅਨੁਸਾਰ ਕਿਸੇ ਵੀ ਅਪਰਾਧੀ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਬੰਦੇ ਬਣ ਜਾਣਾ ਚਾਹੀਦਾ ਹੈ, ਏਰੀਆ ਛੱਡ ਦੇਣਾ ਚਾਹੀਦਾ, ਨਹੀਂ ਤਾਂ ਕਾਨੂੰਨ ਅਨੁਸਾਰ ਸਖਤ ਨਹੀਂ ਤਾਂ ਕਾਨੂੰਨ ਅਨੁਸਾਰ ਸਖਤ ਕਾਰਵਾਈ ਹੋਵੇਗੀ।
ਮਾਣਯੋਗ ਆਪਣੇ ਐਸਐਸਪੀ ਸਾਹਿਬ ਪਟਿਆਲਾ ਔਰ ਡੀਐਸਪੀ ਮੈਮ ਨਾਭਾ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਆਰਡਰ ਕਰਕੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਇੰਚਾਰਜ ਜਿਹੜਾ ਗਲਵੱਟੀ ਚੌਂਕੀ ਦਾ ਜਿਹੜਾ ਚਾਰਜ ਅੱਜ ਸੰਭਾਲ ਰਿਹਾ।
ਠੀਕ ਠੀਕ ਹੈ।
ਅਤੇ ਮੇਰਾ ਮੇਨ ਇਹੀ ਹੋਊਗਾ ਜੀ, ਜਿਹੜਾ ਆਪਣੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹ 'ਤੇ ਸਾਡਾ ਫੋਕਸ ਰਹੇ।
ਠੀਕ ਹੈ।
ਬਹੁਤ ਹੱਦ ਤੱਕ ਸਾਡਾ ਇਸ ਏਰੀਏ ਵਿੱਚ ਸੁਧਾਰ ਹੋਇਆ।
ਠੀਕ ਹੈ।
ਬਹੁਤ ਸਾਡੇ ਅਫਸਰ ਸਾਹਿਬਾਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਅਤੇ ਕਾਫੀ ਹੱਦ ਤੱਕ ਸੁਧਾਰ ਹੋ ਗਿਆ। ਫਿਰ ਵੀ ਜਿਹੜੇ ਵਿਰਲੇ ਟਾਵੇਂ ਕੋਈ ਹੈ, ਮੈਂ ਬਹੁਤ ਜਲਦੀ ਆਪਣੇ ਇੱਥੋਂ ਦੇ ਸਰਪੰਚ ਸਾਹਿਬਾਨਾਂ ਨਾਲ ਮੀਟਿੰਗ ਕਰੂੰਗਾ।
ਠੀਕ ਹੈ।
ਜਿੱਥੇ ਵੀ ਕਿਤੇ ਪ੍ਰੋਬਲਮ ਕੋਈ ਆ ਰਹੀ ਇੱਦਾਂ ਦੀ, ਉਹ ਸਾਨੂੰ ਆ ਕੇ ਸਾਡੀ ਸਾਨੂੰ ਦੱਸਣ ਉਹਦੇ ਬਾਰੇ, ਔਰ ਅਸੀਂ ਉੱਤੇ ਜਲਦੀ ਧਿਆਨ ਦੇਵਾਂਗੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕਿਸ ਤਰ੍ਹਾਂ ਰੱਖਿਆ? ਕੁਝ ਪਹਿਲਾਂ ਪਤਾ ਸੀ ਵੀ ਇਸ ਤਰ੍ਹਾਂ ਦੇ ਕੋਈ ਆਰਡਰ ਹੋ?
ਜੀ, ਮੈਂ thanks ਹਾਂ, ਮੈਂ ਅਫਸਰਾਂ ਦਾ, ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਿਲੈਕਟ ਸਮਝਿਆ ਔਰ ਮੇਰੇ ਔਡਰ ਕੀਤੇ ਆ।
ਠੀਕ ਠੀਕ
ਮੇਰੀ ਫਸਟ ਜੁਆਇਨਿੰਗ ਹੈ ਚੌਂਕੀ ਇੰਚਾਰਜ ਦੀ। ਪਹਿਲਾਂ ਮੈਂ ਥਾਣਾ ਕੋਤਵਾਲੀ ਨਾਭਾ ਰਿਹਾ।
ਠੀਕ ਹੈ।
ਮੇਰੇ ਏਰੀਏ ਦੇ ਸਾਰੇ ਆਪਣੇ ਸੱਜਣ, ਸਾਰੇ ਮੋਹਤਬਰ ਵਿਅਕਤੀਆਂ ਨੂੰ ਮੇਰੇ ਬਾਰੇ ਪਤਾ ਹੀ ਹੈ।
ਠੀਕ।
ਠੀਕ ਹੈ ਜੀ। ਆਪਾਂ ਬਹੁਤ ਹੀ ਆਪਣਾ ਇਮਾਨਦਾਰੀ ਨਾਲ ਕੰਮ ਕਰਨਾ ਔਰ ਜਿਹੜਾ ਨਸ਼ੇੜੀ ਨੇ, ਜੋ ਗਲਤ ਕੋਈ ਚੋਰ ਨੇ, ਠੀਕ ਹੈ, ਉਹਨਾਂ ਦੇ ਸਾਡੀ ਸਖਤ ਕਾਰਵਾਈ ਹੋਊਗੀ।
ਤੇ ਜਿਹੜੇ ਸ਼ਰਾਰਤੀ ਅਨਸਰਾਂ ਨੂੰ ਇਸ ਚੌਂਕੀ ਦੇ ਅਧੀਨ ਇਲਾਕਾ ਪੈਂਦਾ ਹੈ, ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ?
ਜੀ। ਉਹਨਾਂ ਨੂੰ ਇਹੀ ਕਹਾਂਗਾ ਵੀ ਆਪਣਾ ਆਪਣਾ ਸੁਧਾਰ ਕਰ ਲਓ, ਸੁਧਾਰ ਕਰ ਲਓ।
ਠੀਕ ਹੈ।
ਜੇ ਨਹੀਂ ਸੁਧਾਰ ਕਰ ਸਕਦੇ ਤਾਂ ਇਸ ਏਰੀਏ ਤੋਂ ਬਾਹਰ ਹੋ ਜਾਓ।
ਠੀਕ ਹੈ।
ਠੀਕ ਹੈ ਜੀ, ਕਿਉਂਕਿ ਅਸੀਂ ਤਾਂ ਉਹਨਾਂ ਦੇ ਖਿਲਾਫ ਇਹਦੀ ਸਖਤ ਕਾਰਵਾਈ ਕਰਾਂਗੇ ਜੀ, ਜਦੋਂ ਵੀ ਸਾਨੂੰ ਕਿਸੇ ਬਾਰੇ ਪਤਾ ਲੱਗੇ।
ਆਉਣ ਵਾਲੇ ਆਉਣ ਵਾਲੇ ਦਿਨਾਂ 'ਚ ਕਾਰਵਾਈ ਹੁੰਦੀ ਦੇਖੀ ਜਾਏਗੀ।
ਬਿਲਕੁਲ ਜੀ, ਬਿਲਕੁਲ, ਜ਼ਰੂਰ।
ਠੀਕ।